ਉਹਨਾਂ ਨੂੰ ਮੈਂ ਸਮਝਦਾ ਮਿਸਗਾਈਡ ਕਰਤਾ। ਐਜ਼ ਪੰਜਾਬੀ, ਜਿਹੜਾ ਸਭ ਤੋਂ ਪੈਟਰੀਓਟਿਕ ਕੌਮ ਹੈ, ਐਜ਼ ਪੰਜਾਬੀ ਅਸੀਂ ਮਾਫੀ ਮੰਗਦੇ ਆ ਉਹਨਾਂ ਦੀ। ਮਾਫੀ ਕਾਹਦੀ ਹੈ ਕਿ ਅਸੀਂ ਨਹੀਂ ਉਹਨਾਂ ਨੂੰ ਇਹ ਫਾਂਸੀ ਲੱਗਣੀ ਚਾਹੀਦੀ। ਔਰ ਇਹ ਮੈਟਰ ਆਫ ਰਿਕਾਰਡ ਹੈ ਜੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਚੁਣੀ ਹੋਈ ਸੰਸਥਾ ਹੈ, ਸਿੱਖਾਂ ਦੀ ਨੁਮਾਇੰਦਗੀ ਕਰਦੀ ਹੈ। ਜਦ ਉਹਨਾਂ ਨੇ ਗੱਲ ਰੱਖਤੀ ਤੇ ਇਹ ਤੋਂ ਉੱਤੇ ਤਾਂ ਕੋਈ ਚੀਜ਼ ਹੀ ਨਹੀਂ ਰਹਿ ਗਈ।
ਰਵਨੀਤ ਬਿੱਟੂ ਕਹਿ ਰਹੇ ਅਕਾਲੀ ਦਲ ਲੁਧਿਆਣੇ ਤੋਂ ਰਾਜੋਆਣਾ ਜੀ ਨੂੰ, ਉਹਨਾਂ ਦੀ ਸਿਸਟਰ ਨੂੰ ਟਿਕਟ ਦੇ ਦੇ ਲੋਕ ਸਭਾ 'ਚ, ਕਿਆ ਪਤਾ ਚੱਲ ਜਾਏਗਾ। ਰਵਨੀਤ ਬਿੱਟੂ ਜੀ ਦਾ ਬਿਆਨ ਆਇਆ ਜੀ ਰਾਜੋਆਣਾ ਦੇ ਪਿੱਛੇ ਇਹ ਅਕਾਲੀ ਦਲ ਲੁਧਿਆਣਾ ਲੋਕ ਸਭਾ ਤੋਂ ਟਿਕਟ।
ਉਹਦਾ ਨਾ ਇਲਾਜ ਕਰਾ ਦਿਓ ਪਹਿਲਾਂ, ਉਹਦਾ ਬਹੁਤ ਕੁਝ ਬੋਲ ਜਾਂਦਾ, ਅਬਲੀਆਂ ਟਬਲੀਆਂ ਮਾਰੀ ਜਾਂਦਾ, ਉਹਦੇ ਨਾ ਪਰਵਾਹ ਕਰਿਆ ਕਰੋ। ਉਹਨੂੰ ਇਹ ਗੱਲ ਪੁੱਛੀਂ ਕਿ ਅੱਜ ਤਾਂ ਤੈਨੂੰ ਬਾਦਲ ਸਾਹਿਬ ਤੇ ਇੰਨਾ ਨੁਕਸ ਲੱਭੀ ਜਾਂਦਾ, ਉਦੋਂ ਆ ਕੇ ਚਰਨਾਂ 'ਚ ਬੈਠਿਆ ਰਹਿੰਦਾ ਸੀਗਾ, ਬਾਪੂ ਜੀ, ਬਾਪੂ ਜੀ, ਬਾਪੂ ਜੀ। ਇਸ ਲਈ ਰਹਿਣ ਦੇ ਭਾਊ ਉਹਦੀਆਂ ਗੱਲਾਂ, ਉਹ ਥੋੜਾ ਉਹਦਾ ਤਾਂ ਸਰਕਾਰੀ ਬੰਦਾ ਹੈ, ਜਿਹਦੀ ਸਰਕਾਰ ਉਹਦਾ ਬਾਪੂ। ਅੱਜ ਕੱਲ੍ਹ ਉਹਨੇ ਭਗਵੰਤ ਮਾਨ ਨੂੰ ਬਾਪੂ ਬਣਾ ਲਿਆ, ਪਹਿਲਾਂ ਕੈਪਟਨ ਸਾਹਿਬ ਨੂੰ ਬਣਾ ਲਿਆ ਸੀ, ਉਹ ਤੋਂ ਪਹਿਲਾਂ ਸਾਡਾ ਬਾਪੂ ਉਹਦਾ ਬਾਪੂ ਬਣ ਗਿਆ। ਇਸ ਲਈ ਉਹਦੀਆਂ
Subscribe to One India channel and never miss an update.